ਅੱਜ ਕੱਲ੍ਹ ਬੜੇ ਚੱਲ ਰਹੇ ਨੇ, ਸਪੋਟਿੰਗ ਹੋ ਰਹੀ ਹੈ, ਬਲੈਕ ਬਲੈਕ ਖਾਰਿਸ਼ ਹੋਈ, ਖਾਰਿਸ਼ ਹੋਣ ਤੋਂ ਬਾਅਦ ਉਹ ਕਾਲੇ ਕਾਲੇ ਧੱਬੇ ਜਿਹੇ ਹੋ ਗਏ ਜੀ, ਚਾਹੇ ਉਹ ਪਿੰਡੇ ਤੇ ਹੋਣ ਚਾਹੇ ਲੱਤਾਂ ਤੇ ਹੋਣ, ਖਾਸ ਕਰਕੇ ਉਹਨਾਂ ਦਾ ਹੱਲ ਫਿਰ ਕੀ ਹੈ ਤੁਹਾਡੇ ਮੁਤਾਬਕ?
100 ਗ੍ਰਾਮ ਤੇਲ ਨਾਲ 1 ਤੋਲਾ ਗੰਧਕ ਰਸਾਇਣ ਨੂੰ ਮਿਕਸ ਕਰਕੇ ਤੁਸੀਂ ਜਿੱਥੇ ਵੀ ਤੁਹਾਡੇ ਖਾਰਸ਼ ਹੋ ਰਹੀ ਹੈ, ਕੋਈ ਵੀ ਚਮੜੀ ਦਾ ਰੋਗ ਹੈ, ਭਾਵੇਂ ਉਹ ਦੱਦ ਹੈ ਭਾਵੇਂ ਉਹ ਚੰਬਲ ਹੈ, ਲਗਾਤਾਰ ਤੁਸੀਂ ਲਾਉਂਦੇ ਰਹੋ ਤਾਂ ਤੀਜੇ ਦਿਨ ਤੁਹਾਨੂੰ ਰਿਜ਼ਲਟ ਮਿਲਣੇ, ਤੁਹਾਡੀ ਖਾਰਸ਼ ਖਤਮ ਹੋਣੀ ਸ਼ੁਰੂ ਹੋ ਜਾਵੇਗੀ।
ਠੀਕ ਹੈ।
ਚਿਹਰੇ ਦੇ ਉੱਤੇ ਛਾਈਆਂ ਪੈਣ ਲੱਗੀਆਂ ਜਾਂ ਫੁੰਸੀਆਂ ਹੋ ਗਈਆਂ, ਪਿੰਪਲਜ਼ ਹੋ ਗਏ ਜਾਂ ਕਾਲਸ ਆ ਗਈ, ਤਾਂ ਸਾਡੇ ਕੋਲ ਇੱਕ ਸਪਰੇਅ ਹੈ, ਜੋ ਸਪਰੇਅ ਵਿਅਕਤੀ ਛਿੜਕਦਾ ਹੈ ਤਾਂ ਤੀਜੇ ਦਿਨ ਉਹਨੂੰ ਰਿਜ਼ਲਟ ਮਿਲ ਜਾਂਦੇ ਹਨ। ਫੇਸ ਲੋਸ਼ਨ ਹੈ ਸਾਡਾ, ਤੁਸੀਂ ਉਸ ਦਾ ਕਾਟਨ ਦੇ ਫੰਬੇ 'ਤੇ ਲਾਓ, ਉਹਨੂੰ ਚਿਹਰੇ ਦੇ ਉੱਤੇ ਮਲੋ ਤਾਂ ਤੁਹਾਡੇ ਚਿਹਰੇ ਉੱਤੇ ਜਿਹੜੀ ਵੀ ਕਾਲਸ ਹੈ ਉਹ ਫੰਬਾ ਲਾਹ ਦੇਵੇਗਾ। ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਉਹਦੇ ਨਾਲ ਨਾਲ ਸਾਡੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਸਾਡੇ ਸਰੀਰ ਦੇ ਨਾਲ ਜਿਹੜੀ ਜੋ ਚਮੜੀ ਹੈ, ਕਈ ਵਾਰ ਖੁਸ਼ਕ ਹੋ ਜਾਂਦੀ ਹੈ, ਕਈ ਵਾਰ ਉਹ ਔਲੀ ਹੋ ਜਾਂਦੀ ਹੈ। ਅੱਜ ਗਰਮੀ ਦੇ ਵਿੱਚ ਲੋਕਾਂ ਦਾ ਜਿਹੜਾ ਚਿਹਰਾ ਹੈ ਉਹ ਮੁਰਝਾ ਰਿਹਾ ਹੈ, ਕਿਉਂਕਿ ਸਾਡਾ ਮੌਸਮ ਵੀ ਚੇਂਜ ਹੋ ਰਿਹਾ ਹੈ, ਸਰੀਰ 'ਤੇ ਰੇਤਾ ਵੀ ਪੈ ਰਿਹਾ ਹੈ।
ਇਲੈਕਟ੍ਰੋ ਹੋਮਿਓਪੈਥੀ ਦਾ ਫੀਲਡ ਹੈ ਤੇ ਕਿੰਨਾ ਕੁ ਕਰਾਮਾਤੀ ਸਾਬਿਤ, ਕਿੰਨਾ ਕੁ ਫਾਇਦੇਮੰਦ ਸਾਬਿਤ ਹੋ ਰਿਹਾ ਆਮ ਲੋਕਾਂ ਵਾਸਤੇ?
114 ਜੜੀਆਂ ਬੂਟੀਆਂ ਦਾ ਰਸ ਕੱਢ ਕੇ ਦਵਾਈ ਬਣਾਈ ਜਾਂਦੀ ਹੈ, ਤਾਂ ਮੈਂ ਕਹਿ ਸਕਦਾ ਹਾਂ ਕਿ ਕੋਈ ਰੋਗ ਅਜਿਹਾ ਨਹੀਂ ਜਿਹੜਾ ਇਸ ਨਾਲ ਠੀਕ ਨਾ ਹੋਵੇ। ਚਮੜੀ ਦੇ ਰੋਗਾਂ ਵਿੱਚ ਜਿੰਨੀ ਦੇਰ ਤੱਕ ਤੁਸੀਂ ਐਲੋਪੈਥੀ ਜਾਂ ਐਂਟੀਬਾਇਓਟਿਕ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹੋ ਤਾਂ ਉਨੀ ਦੇਰ ਤੱਕ ਠੀਕ ਰਹਿੰਦੇ ਹੋ ਜਿੰਨੀ ਦੇਰ ਤੱਕ ਤੁਸੀਂ ਦਵਾਈ ਵਰਤ ਰਹੇ ਹੋ। ਜਦੋਂ ਦਵਾਈ ਬੰਦ ਕਰ ਦਿੰਦੇ ਹੋ ਤਾਂ ਹਰ 10 ਦਿਨਾਂ ਬਾਅਦ ਉਹ ਰੋਗ ਮੁੜ ਕੇ ਤੁਹਾਡੇ ਸਰੀਰ 'ਤੇ ਆ ਜਾਂਦਾ ਹੈ। ਪਰੰਤੂ ਇਲੈਕਟ੍ਰੋਪੈਥੀ ਦੇ ਵਿੱਚ ਮੈਂ ਕਹਿ ਸਕਦਾ ਹਾਂ ਕਿ ਇਹ ਚੀਜ਼ਾਂ ਦੀ ਜੜ੍ਹ ਤੱਕ ਸਾਡੇ ਜਿਹੜੀਆਂ ਦਵਾਈਆਂ ਨਹੀਂ ਜਾਂਦੀਆਂ ਹਨ, ਰੋਗ ਸਮਾਪਤ ਹੋ ਜਾਂਦਾ ਹੈ। ਸਾਡੀ ਮੈਡੀਸਨ ਦੇ ਵਿੱਚ ਕੋਈ ਕੈਮੀਕਲ ਨਹੀਂ। ਜੇ ਕੋਈ ਵਿਅਕਤੀ ਸਾਬਤ ਕਰ ਦੇ ਵੀ ਇਹਨਾਂ ਵਿੱਚ ਕੋਈ ਕੈਮੀਕਲ ਹੈ ਜਾਂ ਕੋਈ ਐਲੋਪੈਥੀ ਮੈਡੀਸਨ ਹੈ ਤਾਂ ਮੈਂ ਸਾਰੀ ਜ਼ਿੰਦਗੀ ਉਹਦਾ ਪਾਣੀ ਭਰਨ ਨੂੰ ਤਿਆਰ ਹਾਂ। ਨਿੰਬੂ ਦਾ ਪਾਣੀ ਵੀ ਲੋਕ ਯੂਜ਼ ਕਰਦੇ ਨੇ, ਨਿੰਬੂ ਵੀ ਚਿਹਰੇ 'ਤੇ ਲਾਉਂਦੇ ਨੇ, ਜੋ ਇੱਕ ਨੁਕਸਾਨ ਦਾ ਇੱਕ ਹੈ। ਜੇ ਤੁਸੀਂ ਉਹਨੂੰ ਲਗਾਤਾਰ ਲਾਉਂਦੇ ਰਹੋਗੇ ਤਾਂ ਨਿੰਬੂ ਦਾ ਪਾਣੀ ਵੀ ਤੁਹਾਨੂੰ ਨੁਕਸਾਨ ਦੇਵੇਗਾ, ਕਿਉਂਕਿ ਉਹਦੇ ਵਿੱਚ ਐਸਿਡ ਹੁੰਦਾ ਹੈ। ਸਪਰੇਅ ਛਿੜਕੋ ਤਾਂ ਤੁਹਾਡੀ ਚਮੜੀ ਜੋ ਢਿੱਲੀ ਪੈ ਚੁੱਕੀ ਹੈ ਉਹ ਸਖਤ ਹੋ ਜਾਵੇਗੀ, ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਤੁਹਾਡੀਆਂ ਝੁਰੜੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਬਾਅਦ ਜੇ ਤੁਸੀਂ ਆਪਣੇ ਸਰੀਰ ਨੂੰ ਜ਼ਿਆਦਾ ਉਹ ਕਰਨਾ ਤਾਂ ਸਾਡੇ ਪਾਸ ਇੱਕ ਕਰੀਮ ਹੈ ਫੇਸ ਗਾਰਡ। 15 ਮਿੰਟਾਂ ਬਾਅਦ ਫੇਸ ਗਾਰਡ ਕਰੀਮ ਲਾਓ ਤਾਂ ਤੁਸੀਂ ਦੇਖੋ ਵੀ 10 ਦਿਨਾਂ ਵਿੱਚ ਤੁਹਾਨੂੰ ਕੀ ਰਿਜ਼ਲਟ ਮਿਲਦੇ ਹਨ। ਜਿਹੜੇ ਸਾਡੇ ਅੰਦਰੂਨੀ ਬਿਮਾਰੀ ਹੈ, ਲੀਵਰ ਦੇ ਵਿੱਚ ਗਰਮੀ ਹੈ, ਮਿਹਦੇ ਦੇ ਵਿੱਚ ਕੋਈ ਤੱਤ ਪੈਦਾ ਹੋਏ ਹੋਏ ਹਨ ਦੂਸ਼ਿਤ, ਉਹਨਾਂ ਦਾ ਨਿਵਾਰਨ ਦੇ ਲਈ ਅਸੀਂ 2 ਡ੍ਰੌਪ ਬਣਾਏ ਹੋਏ ਹਨ, ਰਿਵਾਈਵਲ 17 ਅਤੇ ਸੋਰਾਇਸਿਸ ਕਿਉਰ। ਜੇ ਤੁਸੀਂ ਡ੍ਰੌਪ ਨਾਲ ਲੈਂਦੇ ਰਹੋਗੇ, ਸਾਡੀ ਮੈਡੀਸਨ ਨੂੰ 3 ਮਹੀਨੇ ਵਰਤੋ, 3 ਮਹੀਨਿਆਂ ਵਿੱਚ ਤੁਹਾਡੇ ਹਰ ਰੋਗ ਨੂੰ ਨਿਵਰਤੀ ਮਿਲ ਜਾਵੇਗੀ, ਰੋਗ ਬਿਲਕੁਲ ਠੀਕ ਹੋ ਜਾਏਗਾ। ਉਸ ਤੋਂ ਬਾਅਦ ਦਵਾਈ ਖਾਣ ਦੀ ਕੋਈ ਲੋੜ ਨਹੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੁਸੀਂ ਅਕਸਰ Haqeeqat TV Punjabi ਦੇ ਉੱਤੇ ਡਾਕਟਰ BSK ਦੇ ਨੁਸਖੇ, ਫਾਰਮੂਲੇ ਦੇਖਦੇ ਹੋ, ਜੋ ਤੁਹਾਡੇ ਪਸ਼ੂਆਂ ਦਾ, ਖਾਸ ਕਰਕੇ ਦੁਧਾਰੂ ਪਸ਼ੂਆਂ ਦਾ ਬੜਾ ਖਿਆਲ ਰੱਖ ਰਹੇ ਨੇ, ਚਾਹੇ ਮਸਟੈਟਸ ਦੀ ਪ੍ਰੋਬਲਮ ਹੋਵੇ, ਚਾਹੇ ਦੁੱਧ ਵਧਾਉਣ ਦਾ ਮਾਮਲਾ ਹੋਵੇ ਜਾਂ ਹੋਰ ਕੋਈ ਵੀ ਕਿਸੇ ਕਿਸਮ ਦਾ ਅਸੀਂ ਕਹਿ ਲਈਏ ਕਿ ਰੋਗ ਹੈਗਾ ਜਿਹੜਾ ਪਸ਼ੂ ਨੂੰ ਲੱਗ ਜਾਂਦਾ, ਤਾਂ ਉਹ ਡਾਕਟਰ BSK ਕੌਣ ਨੇ? ਅੱਜ ਤੁਹਾਡੀ ਮੁਲਾਕਾਤ ਉਹਨਾਂ ਨਾਲ ਹੀ ਕਰਵਾਉਣ ਜਾ ਰਹੇ ਹਾਂ ਜਿਹੜੇ ਪੰਜਾਬ ਦੇ ਮੁੱਢਲੇ ਇਲੈਕਟ੍ਰੋ ਹੋਮਿਓਪੈਥਾਂ ਦੇ ਵਿੱਚੋਂ ਇੱਕ ਨੇ। ਜਿਸ ਵੇਲੇ ਇਲੈਕਟ੍ਰੋ ਹੋਮਿਓਪੈਥੀ ਪੰਜਾਬ ਦੇ ਵਿੱਚ ਅਸੀਂ ਕਹਿ ਲਈਏ ਕਿ ਕਿਸੇ ਨੂੰ ਪਤਾ ਵੀ ਨਹੀਂ ਸੀ, ਤਾਂ ਉਸ ਵੇਲੇ ਡਾਕਟਰ BSK ਇਸ ਪੈਥੀ ਦੇ ਜ਼ਰੀਏ ਲੋਕਾਂ ਦੀਆਂ ਜਾਨਾਂ ਬਚਾ ਰਹੇ ਸੀ। ਲਗਭਗ 35, 40, 50 ਸਾਲ ਦਾ ਉਹਨਾਂ ਦਾ ਤਜਰਬਾ ਹੈ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ, ਤੇ ਇਸ ਵੇਲੇ ਉਹ ਸੁਨਾਮ ਦੇ ਲਾਗੇ ਕਸਬਾ ਹੈ ਚੀਮਾ ਮੰਡੀ, ਉਹਨਾਂ ਨੇ ਆਪਣੀਆਂ ਜੜ੍ਹਾਂ ਨਹੀਂ ਛੱਡੀਆਂ, ਆਪਣਾ ਪਿੰਡ ਨਹੀਂ ਛੱਡਿਆ, ਆਪਣੇ ਲੋਕ ਨਹੀਂ ਛੱਡੇ। ਹੁਣ ਤੱਕ ਲਗਾਤਾਰ ਉਹ ਆਪਣੇ ਪਿੰਡ ਦੇ ਵਿੱਚ ਹੀ ਰਹਿ ਕੇ ਕਾਲਜ ਵੀ ਚਲਾਉਂਦੇ ਨੇ, ਉਹ ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਆਗੂ ਵੀ ਨੇ। ਤੇ ਤੁਹਾਡੀ ਮੁਲਾਕਾਤ ਅੱਜ ਉਹਨਾਂ ਨਾਲ ਕਰਵਾ ਰਹੇ ਹਾਂ ਕਿ ਇਸ ਵੇਲੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਖਾਸ ਕਰਕੇ ਆਮ ਸਾਡੀਆਂ ਭੈਣਾਂ, ਆਮ ਸਾਡੇ ਵੀਰਾਂ ਨੂੰ ਆ ਰਹੀਆਂ ਨੇ, ਉਹ ਕੀ ਨੇ ਤੇ ਉਹਨਾਂ ਦਾ ਫਿਰ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਕੀ ਨੁਸਖਾ, ਕੀ ਟ੍ਰੀਟਮੈਂਟ ਜਿਹੜਾ ਉਹ ਹੁੰਦਾ ਹੈ। ਸਾਡੇ ਨਾਲ ਨੇ ਅਸੀਂ ਕਹਿ ਲਈਏ ਕਿ ਦੁਨੀਆ ਭਰ ਦੇ ਨਾਮਵਰ electro homeopath doctor, doctor BK Kansal ਸਾਹਿਬ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ Haqeeqat TV Punjabi.
ਮੈਂ ਹਕੀਕਤ ਟੀਵੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਉਹਨਾਂ ਲੋਕਾਂ ਦਾ, ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਹੜੇ ਅੱਜ BSK ਨਾਲ ਜੁੜੇ ਹੋਏ ਹਨ। ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਤੁਸੀਂ ਅੱਜ ਫੇਰ ਤੀਜੀ ਵਾਰ ਮੇਰੇ ਕੋਲੇ ਆਏ ਹੋ ਤੇ ਮੈਂ ਲੋਕਾਂ ਦੇ ਵਿੱਚ ਉਹ ਚੀਜ਼ਾਂ ਜੋ ਅੱਜ ਤੱਕ ਨਹੀਂ ਪਹੁੰਚੀਆਂ ਉਹਨਾਂ ਨੂੰ ਪਹੁੰਚਾਉਣ ਦੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗਾ।
ਜੀ ਜੀ ਡਾਕਟਰ ਸਾਹਿਬ, ਤੁਹਾਡੀ ਬੜੀਆਂ ਲੰਮੀਆਂ ਰਿਸਰਚਾਂ ਹੈਗੀਆਂ ਨੇ ਤੇ ਤੁਹਾਡੀਆਂ ਰਿਸਰਚਾਂ ਨੇ ਇਸ ਵੇਲੇ ਜਿੱਥੇ ਅਸੀਂ ਕਹਿ ਲਈਏ ਕਿ ਨਵੀਂ ਸਦੀ ਦੇ ਵਿਗਿਆਨਕਾਂ ਨੂੰ, ਡਾਕਟਰਾਂ ਨੂੰ ਚੱਕਰਾਂ 'ਚ ਪਾਇਆ ਹੋਇਆ ਹੈ, ਉੱਥੇ ਹੀ ਜਿਹੜੇ ਅਸੀਂ ਕਹਿ ਲਈਏ ਕਿ ਮਿਰੇਕਲ ਰਿਜ਼ਲਟ ਹੈਗੇ ਨੇ ਇਸ ਵੇਲੇ ਆ ਰਹੇ ਨੇ ਤੁਹਾਡੀ ਮੈਡੀਸਨ ਦੇ ਜ਼ਰੀਏ। ਡਾਕਟਰ ਸਾਹਿਬ, ਸਾਨੂੰ ਇਹ ਗੱਲ ਦੱਸੋ ਵੀ ਇਸ ਵੇਲੇ ਜਿਹੜਾ ਇਲੈਕਟ੍ਰੋ ਹੋਮਿਓਪੈਥੀ ਦਾ ਫੀਲਡ ਹੈ ਤੇ ਕਿੰਨਾ ਕੁ ਕਰਾਮਾਤੀ ਸਾਬਿਤ, ਕਿੰਨਾ ਕੁ ਫਾਇਦੇਮੰਦ ਸਾਬਿਤ ਹੋ ਰਿਹਾ ਆਮ ਲੋਕਾਂ ਵਾਸਤੇ?
ਇਲੈਕਟ੍ਰੋ ਹੋਮਿਓਪੈਥੀ ਇਹਦੇ ਵਿੱਚ ਸਿਰਫ ਓਨਲੀ 114 ਜੜੀਆਂ ਬੂਟੀਆਂ ਦਾ ਰਸ ਕੱਢ ਕੇ ਦਵਾਈ ਬਣਾਈ ਜਾਂਦੀ ਹੈ। ਅੱਜ ਅਸੀਂ ਹਿੰਦੁਸਤਾਨ ਵਿੱਚ ਰਹਿ ਰਹੇ ਹਾਂ, ਹਿੰਦੁਸਤਾਨ ਦੀਆਂ ਜੜੀਆਂ ਬੂਟੀਆਂ ਨੂੰ ਹੀ ਲੈ ਕੇ ਜੇ ਇਲੈਕਟ੍ਰੋਪੈਥੀ ਦਵਾਈ ਤਿਆਰ ਕੀਤੀ ਜਾਵੇ ਤਾਂ ਮੈਂ ਕਹਿ ਸਕਦਾ ਹਾਂ ਕਿ ਕੋਈ ਰੋਗ ਅਜਿਹਾ ਨਹੀਂ ਜਿਹੜਾ ਇਸ ਨਾਲ ਠੀਕ ਨਾ ਹੋਵੇ। ਭਾਵੇਂ ਇਹ ਕਾਢ ਇਟਲੀ ਦੀ ਹੈ, ਅੱਜ ਸਾਡੇ ਡਾਕਟਰ ਸਾਹਿਬਾਨ ਇਟਲੀ ਤੋਂ ਜਾਂ ਫਰਾਂਸ ਤੋਂ ਜਾਂ ਅਮਰੀਕਾ ਤੋਂ ਕੁਝ ਜੜੀਆਂ ਬੂਟੀਆਂ ਮੰਗਾਉਂਦੇ ਹਨ, ਪਰੰਤੂ ਮੇਰੀ ਕੋਸ਼ਿਸ਼ ਹੈ ਕਿ 114 ਜੜੀਆਂ ਬੂਟੀਆਂ ਇੰਡੀਆ ਵਿੱਚੋਂ ਹੀ ਲੱਭ ਕੇ ਉਹਨਾਂ ਦੀ ਦਵਾਈ ਤਿਆਰ ਕਰ ਰਿਹਾ ਹਾਂ ਤੇ ਉਹਨਾਂ ਦੇ ਨਾਲ ਅਜਿਹੇ ਰਿਜ਼ਲਟ ਮਿਲ ਰਹੇ ਹਨ ਕਿ ਜਿਸ ਤਰ੍ਹਾਂ ਅਸੀਂ ਹੱਥ ਤੇ ਸਰੋਂ ਜਮਾਉਣ ਵਾਲੀ ਗੱਲ ਹੈ ਕਿ ਤੁਰੰਤ ਜਿਸ ਤਰ੍ਹਾਂ ਇੰਜੈਕਸ਼ਨ ਲੱਗਦਾ ਹੈ, ਉਸੇ ਤਰ੍ਹਾਂ ਇਲੈਕਟ੍ਰੋਪੈਥੀ ਦੀਆਂ ਚਾਰ ਗੋਲੀਆਂ ਕੰਮ ਕਰ ਰਹੀਆਂ ਹਨ।
ਜੀ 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 ਅੱਛਾ ਡਾਕਟਰ ਸਾਹਿਬ, ਇਹ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਹੈ, ਮਤਲਬ ਹੋਰ ਜਿਹੜੀਆਂ ਪੈਥੀਆਂ ਨੇ, ਕਿਸੇ ਦੀ ਚੂਰਨ ਹੈ, ਕਿਸੇ ਦੀਆਂ ਗੋਲੀਆਂ ਨੇ, ਕਿਸੇ ਦੇ ਟੀਕੇ ਨੇ, ਤੇ ਬਹੁਤ ਲੋਕ ਕਹਿੰਦੇ ਨੇ ਜੀ ਇਹ ਬੂੰਦਾਂ ਕੀ ਕਰਦੀਆਂ ਨੇ, ਇਹ ਤਾਂ ਬੂੰਦਾਂ ਜਿਹੀਆਂ ਬਣਾਈਆਂ ਹੋਈਆਂ ਨੇ।
ਇਲੈਕਟ੍ਰੋਪੈਥੀ ਦੇ ਵਿੱਚ ਜੜੀਆਂ ਬੂਟੀਆਂ ਦਾ ਸੱਦ ਕੱਟ ਕੇ ਉਹਨਾਂ ਨੂੰ ਬੂੰਦਾਂ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ, ਪਰੰਤੂ ਜੇ ਅਸੀਂ ਉਹਨਾਂ ਤੋਂ ਗੋਲੀਆਂ ਬਣਾਉਣੀਆਂ ਹਨ ਤਾਂ ਉਹਦੇ ਵਿੱਚ ਕੁਝ ਅਲਕੋਹਲ ਮਿਲਾ ਕੇ ਉਹਦੇ ਨਾਲ ਗੋਲੀਆਂ ਵੀ ਤਿਆਰ ਕੀਤੀਆਂ ਜਾ ਸਕਦੀਆਂ ਹਨ, ਕੈਪਸੂਲ ਵੀ ਬਣਾਏ ਜਾ ਸਕਦੇ ਹਨ, ਸੀਰਪ ਵੀ ਬਣਾਏ ਜਾ ਸਕਦੇ ਹਨ। ਮੈਂ ਆਪਣੇ ਵੱਲੋਂ ਅੱਜ ਐਲੋਪੈਥੀ ਦੇ ਮੁਕਾਬਲਾ ਕਰਨ ਲਈ ਇਹ ਸਾਰੀਆਂ ਚੀਜ਼ਾਂ ਇਲੈਕਟ੍ਰੋਪੈਥੀ ਵਿੱਚ ਉਪਲਬਧ ਕਰਾ ਦਿੱਤੀਆਂ ਹਨ, ਤਾਂ ਜੋ ਸਾਡੇ ਡਾਕਟਰ ਸਾਹਿਬਾਨ ਜੋ ਪਿੰਡਾਂ ਵਿੱਚ ਬੈਠੇ ਹਨ ਉਹ ਇਸ ਵੱਲ ਮੁੜ ਕੇ ਆ ਸਕਣ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਐਲੋਪੈਥੀ ਤੇ ਬਹੁਤ ਸਾਰਾ ਸਕੰਜਾ ਕੱਸਿਆ ਜਾਵੇਗਾ, ਜਿਹਦੇ ਨਾਲ ਸਾਡੇ ਡਾਕਟਰ ਵਿਹਲੇ ਹੋ ਜਾਣਗੇ। ਪਰੰਤੂ ਮੈਂ ਉਹਨਾਂ ਨੂੰ ਇੱਕ ਕੋਸ਼ਿਸ਼ ਕਰਕੇ ਹਾਂ ਕਿ ਨਵੀਂ ਦੇਣ ਦੇ ਦੇਵਾਂ ਤਾਂ ਜੋ ਉਹ ਆਪਣੀ ਕੁਰਸੀ ਤੇ ਬੈਠ ਕੇ ਆਪਣੇ ਆਪ ਨੂੰ ਡਾਕਟਰ ਕਹਾ ਸਕਣ।
ਜੀ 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 ਤੇ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਇਹਦੇ ਵਿੱਚ ਸਾਰੇ ਤੁਹਾਡੇ ਸਵਾਲਾਂ ਦੇ ਵਿੱਚ ਇੱਕ ਸਵਾਲ ਇਹ ਸਾਹਮਣੇ ਆ ਰਿਹਾ ਕਿ ਜਦੋਂ ਵੀ ਰੁੱਤਾਂ ਚੇਂਜ ਹੁੰਦੀਆਂ ਨੇ, ਰੁੱਤਾਂ ਚੇਂਜ ਹੋਣ ਦੇ ਨਾਲ ਚਾਹੇ ਉਹ ਪਸ਼ੂਆਂ ਦਾ ਮਾਮਲਾ ਹੋਵੇ, ਜਿਹੜੇ ਕਿ ਨੁਸਖੇ ਤੁਸੀਂ ਬਣਾਏ ਹੋਏ ਨੇ, ਬਹੁਤ ਘੈਂਟ ਨੁਸਖੇ ਹੈਗੇ ਨੇ, ਚਾਹੇ ਉਹ ਇਨਸਾਨਾਂ ਵਾਲਾ ਮਾਮਲਾ ਹੋਵੇ, ਕਿਹੜੀ ਬਿਮਾਰੀ ਹੈ ਜੋ ਅਕਸਰ ਲੱਗ ਜਾਂਦੀ ਹੈ?
ਰੁੱਤ ਚੇਂਜ ਹੋਣ ਦੇ ਨਾਲ ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਉਹਦੇ ਨਾਲ ਨਾਲ ਸਾਡੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਸਾਡੇ ਸਰੀਰ ਦੇ ਨਾਲ ਜਿਹੜੀ ਜੋ ਚਮੜੀ ਹੈ, ਕਈ ਵਾਰ ਖੁਸ਼ਕ ਹੋ ਜਾਂਦੀ ਹੈ, ਕਈ ਵਾਰ ਉਹ ਔਲੀ ਹੋ ਜਾਂਦੀ ਹੈ। ਅੱਜ ਗਰਮੀ ਦੇ ਵਿੱਚ ਲੋਕਾਂ ਦਾ ਜਿਹੜਾ ਚਿਹਰਾ ਹੈ ਉਹ ਮੁਰਝਾ ਰਿਹਾ ਹੈ, ਕਿਉਂਕਿ ਸਾਡਾ ਮੌਸਮ ਵੀ ਚੇਂਜ ਹੋ ਰਿਹਾ ਹੈ, ਸਰੀਰ ਤੇ ਰੇਤਾ ਵੀ ਪੈ ਰਿਹਾ ਹੈ। ਇਸ ਤਰ੍ਹਾਂ ਦੇ ਨਾਲ ਸਾਡੇ ਸਰੀਰ ਨੂੰ ਚਮੜੀ ਦੇ ਰੋਗ ਲੱਗ ਰਹੇ ਹਨ। ਇੱਥੇ ਹੀ ਬਸ ਨਹੀਂ, ਮੈਂ ਕਹਿ ਸਕਦਾ ਹਾਂ ਕਿ ਐਲੋਪੈਥੀ ਦੇ ਵਿੱਚ ਚਮੜੀ ਦੇ ਰੋਗਾਂ ਦਾ ਕੋਈ ਪਰਮਾਨੈਂਟ ਇਲਾਜ ਨਹੀਂ, ਪਰੰਤੂ ਉਹ ਸਰਜਰੀ ਦੇ ਵਿੱਚ ਮੈਂ ਕਹਿ ਸਕਦਾ ਵੀ ਉਹਨਾਂ ਦੇ ਇਲਾਜ ਹੈਗੇ, ਪਰ ਚਮੜੀ ਦੇ ਰੋਗਾਂ ਵਿੱਚ ਜਿੰਨੀ ਦੇਰ ਤੱਕ ਤੁਸੀਂ ਐਲੋਪੈਥੀ ਜਾਂ ਐਂਟੀਬਾਇਓਟਿਕ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹੋ ਤਾਂ ਉਨੀ ਦੇਰ ਤੱਕ ਠੀਕ ਰਹਿੰਦੇ ਹੋ ਜਿੰਨੀ ਦੇਰ ਤੱਕ ਤੁਸੀਂ ਦਵਾਈ ਵਰਤ ਰਹੇ ਹੋ। ਜਦੋਂ ਦਵਾਈ ਬੰਦ ਕਰ ਦਿੰਦੇ ਹੋ ਤਾਂ ਹਰ 10 ਦਿਨਾਂ ਬਾਅਦ ਉਹ ਰੋਗ ਮੁੜ ਕੇ ਤੁਹਾਡੇ ਸਰੀਰ ਤੇ ਆ ਜਾਂਦਾ ਹੈ। ਪਰੰਤੂ ਇਲੈਕਟ੍ਰੋਪੈਥੀ ਦੇ ਵਿੱਚ ਮੈਂ ਕਹਿ ਸਕਦਾ ਹਾਂ ਕਿ ਇਹ ਚੀਜ਼ਾਂ ਦੀ ਜੜ ਤੱਕ ਸਾਡੇ ਜਿਹੜੀਆਂ ਦਵਾਈਆਂ ਨਹੀਂ ਜਾਂਦੀਆਂ ਹਨ, ਰੋਗ ਸਮਾਪਤ ਹੋ ਜਾਂਦਾ ਹੈ, ਕਿਉਂਕਿ ਲੀਵਰ ਦੇ ਵਿੱਚ ਗਰਮੀ ਵੱਧ ਜਾਂਦੀ ਹੈ।
ਅਸੀਂ ਇਲਾਜ ਕਰ ਰਹੇ ਹਾਂ ਚਮੜੀ ਦਾ, ਪਰੰਤੂ ਲੀਵਰ ਦਾ ਇਲਾਜ ਨਹੀਂ ਕਰਦੇ। ਇਸ ਕਰਕੇ ਅਸੀਂ ਇੱਥੇ ਮਾਰ ਖਾ ਜਾਂਦੇ ਹਾਂ। ਇਹਦੇ ਨਾਲ ਨਾਲ ਸਾਡੇ ਸਰੀਰ ਦਾ ਰਸ ਅਤੇ ਰਕਤ ਦੋਨਾਂ ਨੂੰ ਸ਼ੁੱਧ ਕਰਨਾ ਜ਼ਰੂਰੀ ਹੈ, ਤਾਂ ਹੀ ਇਹ ਰੋਗ ਠੀਕ ਹੋ ਸਕਦਾ ਹੈ।
ਪਰ ਤੁਸੀਂ ਜਿਹੜੇ ਫਿਰ ਲੋਕ ਜੀ ਚਮੜੀ ਦੀ ਪ੍ਰੋਬਲਮ ਹੋਈ ਤੇ ਉਹ ਕਰੀਮਾਂ ਜੀਆਂ ਲਾਈ ਜਾਂਦੇ ਨੇ ਜੀ, ਗੋਲੀਆਂ ਜੀ ਖਾਈ ਜਾਂਦੇ ਨੇ, ਕੈਪਸੂਲ ਖਾਈ ਜਾਂਦੇ ਨੇ, ਉਹ ਫੇਸ਼ੀਅਲ ਕਰਾਈ ਜਾਂਦੇ ਨੇ। ਅੱਜ ਕੱਲ੍ਹ ਤੇ ਡਾਕਟਰ ਸਾਹਿਬ 3D 5D facial ਵੀ ਆ ਗਿਆ ਕਿ ਚਮੜੀ ਸਾਡੀ ਸਾਫ਼ ਸੋਹਣੀ ਤੇ ਜਿਹੜਾ ਸਾਡਾ ਮੂੰਹ ਹੈਗਾ, ਚਿਹਰਾ ਹੈਗਾ, ਉਹ ਸੁਨੱਖਾ ਨਜ਼ਰ ਆਵੇ। ਤੇ ਤੁਸੀਂ ਕਹਿ ਰਹੇ ਹੋ ਫਿਰ ਜਿਹੜੇ ਐਂਟੀਬਾਇਓਟਿਕ ਹੈਗੇ ਨੇ, ਇਹ ਜਦੋਂ ਤੱਕ ਤੁਸੀਂ ਦੇਈ ਜਾਵੋਗੇ ਉਦੋਂ ਤੱਕ ਹੀ ਕੰਮ ਕਰਦੇ ਨੇ। ਫਿਰ ਇਲਾਜ ਕਿਸ ਚੀਜ਼ ਦਾ ਹੁੰਦਾ ਜੀ?
ਮੈਂ ਨਹੀਂ ਕਹਿੰਦਾ, ਲੋਕ ਆ ਕੇ ਦੱਸਦੇ ਨੇ ਵੀ ਮੈਨੂੰ 1 ਸਾਲ ਹੋ ਗਿਆ ਮੈਡੀਸਨ ਖਾਂਦੇ ਨੂੰ, ਪਰੰਤੂ ਮੇਰੀ ਚਮੜੀ ਦਾ ਰੋਗ ਠੀਕ ਨਹੀਂ ਹੋਇਆ।
ਠੀਕ ਹੈ।
ਉੱਥੇ ਮੈਂ ਆਪਣੇ ਵੱਲੋਂ ਇਲੈਕਟ੍ਰੋਪੈਥੀ ਵਿੱਚ ਮੈਡੀਸਨ ਦਿੰਦਾ ਹਾਂ। ਮੈਂ ਹਰ ਵਿਅਕਤੀ ਨੂੰ 10 ਦਿਨਾਂ ਵਿੱਚ ਰਿਜ਼ਲਟ ਦੇ ਦਿੰਦਾ ਹਾਂ। ਤਕਰੀਬਨ 2 ਤੋਂ 3 ਮਹੀਨੇ ਦਵਾਈ ਖਾਣ ਦੇ ਨਾਲ ਉਹ ਚਮੜੀ ਦਾ ਰੋਗ ਬਿਲਕੁਲ ਠੀਕ ਹੋ ਜਾਂਦਾ ਹੈ, ਕਿਉਂਕਿ ਸਾਡੀਆਂ ਜੜੀਆਂ ਬੂਟੀਆਂ ਉਹਦੀ ਉਸ ਥਾਂ ਤੱਕ ਪਹੁੰਚ ਕਰਦੀਆਂ ਹਨ, ਉਸ ਸੈੱਲ ਤੱਕ ਪਹੁੰਚ ਕਰਦੀਆਂ ਹਨ ਜਿੱਥੇ ਉਹਦਾ ਰੋਗ ਹੁੰਦਾ ਹੈ।
ਅੱਛਾ ਡਾਕਟਰ ਸਾਹਿਬ, ਹੋਰ ਵੀ ਇਸ ਵੇਲੇ ਬੜੀਆਂ ਦਿੱਕਤਾਂ ਚਮੜੀ ਦੀਆਂ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਕਿ ਜਿਹੜੀਆਂ ਕਿ ਅੱਜ ਤੋਂ ਅਗਰ 10 ਸਾਲ ਪਹਿਲਾਂ ਜਾਂ 15 ਸਾਲ ਜਾਂ 20 ਸਾਲ ਪਹਿਲਾਂ ਅਸੀਂ ਗੱਲ ਕਰੀਏ ਤਾਂ ਲੋਕਾਂ ਨੂੰ ਸਮਝ ਨਹੀਂ ਸੀ ਆਉਣੀ ਕਿ ਇਹ ਹੋ ਕੀ ਰਿਹਾ। ਕਿਸੇ ਦੇ ਜੀ ਕੋਈ ਇੱਕ ਸਾਈਡ ਤੇ ਲਾਲ ਧੱਫੜ ਹੋ ਰਹੇ ਨੇ, ਕਿਸੇ ਦੇ ਦਾਣੇ ਹੋ ਰਹੇ ਨੇ, ਕਿਸੇ ਸਰੀਰ ਦੇ ਬਾਡੀ ਪਾਰਟਸ ਦੇ ਉੱਤੇ ਆਹ ਦੇਖੋ ਉਹ ਜਿਵੇਂ ਇਸ ਤਰੀਕੇ ਨਾਲ ਇਹ ਕਿਸੇ ਕੰਨ ਦੇ ਪਿੱਛੇ ਹੋ ਗਿਆ ਜੀ, ਇਹ ਲਾਲ ਲਾਲ ਪਿੱਠ ਦੇ ਉੱਤੇ ਹੋ ਗਿਆ। ਇਹ ਹੈ ਕੀ, ਹੁੰਦਾ ਕੀ ਹੈ ਜੀ?
ਅੱਜ ਕੱਲ੍ਹ ਵਾਤਾਵਰਨ ਦੇ ਨਾਲ ਨਾਲ ਸਾਡਾ ਖਾਣ ਪੀਣ ਵੀ ਵਿਗੜ ਚੁੱਕਾ ਹੈ।
ਠੀਕ ਹੈ।
ਜੋ ਖਾਣ ਪੀਣ ਵਿਗੜ ਚੁੱਕਾ ਹੈ, ਇਸ ਦੇ ਨਾਲ ਵੀ ਸਾਨੂੰ ਰੋਗ ਲੱਗਦੇ ਹਨ, ਕਿਉਂਕਿ ਅਸੀਂ ਸਮੇਂ ਸਿਰ ਸੌਂਦੇ ਨਹੀਂ, ਸਮੇਂ ਸਿਰ ਖਾਂਦੇ ਨਹੀਂ, ਸਮੇਂ ਸਿਰ ਪੀਂਦੇ ਨਹੀਂ। ਇਹਦੇ ਨਾਲ ਅਸੀਂ ਰੇਹੜੀਆਂ 'ਤੇ ਖੜ੍ਹੇ ਰਹਿਣਾ, ਸ਼ਾਮ ਨੂੰ ਉਦੋਂ ਰੋਟੀ ਦਾ ਟਾਈਮ ਹੁੰਦਾ ਹੈ। ਸਾਡੇ ਲੀਵਰ ਦਾ ਕੰਮ ਹੈ ਵੀ ਰਾਤ ਨੂੰ 11 ਵਜੇ ਕੰਮ ਕਰਦਾ ਹੈ, ਅਸੀਂ ਰਾਤ ਨੂੰ 11 ਵਜੇ ਖਾਣਾ ਖਾਂਦੇ ਹਾਂ। ਇਸ ਕਰਕੇ ਸਾਨੂੰ ਇਹ ਬਿਮਾਰੀਆਂ ਜਕੜ ਰਹੀਆਂ ਹਨ।
ਜੀ। ਤੇ ਡਾਕਟਰ ਸਾਹਿਬ, ਫਿਰ ਜਿਹੜੇ ਇਹ ਚਮੜੀ ਦੇ ਰੋਗ ਹੈਗੇ ਨੇ, ਚਾਹੇ ਦਾਗ ਧੱਬੇ, ਫਿੰਸੀਆਂ, ਕਿਤੋਂ ਸਰੀਰ ਦੇ ਜਿਹੜੇ ਦਾਣੇ ਨਿਕਲ ਜਾਂਦੇ ਨੇ, ਕੋਈ ਕੁਛ ਕਰਾ ਰਿਹਾ, ਕੋਈ ਕੁਛ ਕਰਾ ਰਿਹਾ, ਫਿਰ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹਦਾ ਕੀ ਕੀ ਮਤਲਬ ਟਰੀਟਮੈਂਟ ਹੁੰਦਾ ਹੈ, ਇਲਾਜ ਹੁੰਦਾ ਜੀ ਇਹਦਾ?
ਇਲੈਕਟ੍ਰੋਪੈਥੀ ਦੇ ਵਿੱਚ ਜਿਸ ਤਰ੍ਹਾਂ ਚਿਹਰੇ ਦੇ ਉੱਤੇ ਕੋਈ ਪ੍ਰੋਬਲਮ ਆ ਗਈ, ਚਿਹਰੇ ਦੇ ਉੱਤੇ ਛਾਈਆਂ ਪੈਣ ਲੱਗ ਗਈਆਂ ਜਾਂ ਫੁੰਸੀਆਂ ਹੋ ਗਈਆਂ, ਪਿੰਪਲਜ ਹੋ ਗਏ ਜਾਂ ਕਾਲਸ ਆ ਗਈ, ਤਾਂ ਸਾਡੇ ਕੋਲ ਇੱਕ ਸਪਰੇਅ ਹੈ।
ਅੱਛਾ ਜੀ।
ਜੋ ਸਪਰੇਅ ਵਿਅਕਤੀ ਛਿੜਕਦਾ ਹੈ ਤਾਂ ਤੀਜੇ ਦਿਨ ਉਹਨੂੰ ਰਿਜ਼ਲਟ ਮਿਲ ਜਾਂਦੇ ਹਨ। ਭਾਵੇਂ ਉਹਨੇ ਲੱਖ 2 ਲੱਖ ਦੀ ਦਵਾਈ ਖਾ ਲਈ ਹੋਵੇ, ਪਰੰਤੂ ਸਾਡੀ 100 ਰੁਪਏ ਦੀ ਮੈਡੀਸਨ ਉਹਨੂੰ 3 ਦਿਨਾਂ ਵਿੱਚ ਰਿਜ਼ਲਟ ਦੇ ਦਿੰਦੀ ਹੈ। ਇਸ ਕਰਕੇ ਲੋਕ ਸਾਡੇ ਵੱਲ ਆ ਰਹੇ ਹਨ।
ਮਤਲਬ ਜਿਸ ਤਰੀਕੇ ਨਾਲ ਮੈਨੂੰ ਲੱਗਦਾ ਜੀ ਇਹ ਫੁਹਾਰੇ ਦੀ ਗੱਲ ਕਰ ਰਹੇ ਹੋ ਤੁਸੀਂ ਡਾਕਟਰ ਸਾਹਿਬ?
ਹਾਂਜੀ।
ਇਹ ਜਿਸ ਤਰੀਕੇ ਨਾਲ ਅਸੀਂ ਮਤਲਬ ਸਬਜ਼ੀਆਂ ਨੂੰ ਚਮਕਾਉਣ ਵਾਸਤੇ ਜਾਂ ਫਸਲਾਂ ਚੰਗੀਆਂ ਲੈਣ ਵਾਸਤੇ ਫੁਹਾਰੇ ਛੱਡਦੇ ਹਾਂ, ਤੇ ਇਹ ਇਸੇ ਤਰੀਕੇ ਨਾਲ ਕੰਮ ਕਰਦਾ ਫੁਹਾਰਾ।
ਇਹ ਦੇਖੋ ਤੁਸੀਂ, ਡਾਕਟਰ ਸਾਹਿਬ ਇਸ ਫੁਹਾਰੇ ਦੀ ਗੱਲ ਕਰ ਰਹੇ ਨੇ ਜਿਹਦੇ ਕਹਿੰਦੇ ਵੀ ਬਹੁਤ ਘੈਂਟ ਰਿਜ਼ਲਟ ਨੇ।
ਸਭ ਤੋਂ ਪਹਿਲਾਂ ਇੱਕ ਫੇਸ ਲੋਸ਼ਨ ਹੈ ਸਾਡਾ, ਤੁਸੀਂ ਉਸ ਦਾ ਕਾਟਨ ਦੇ ਫੰਬੇ 'ਤੇ ਲਾਓ, ਉਹਨੂੰ ਚਿਹਰੇ ਦੇ ਉੱਤੇ ਮਲੋ ਤਾਂ ਤੁਹਾਡੇ ਚਿਹਰੇ ਉੱਤੇ ਜਿਹੜੀ ਵੀ ਕਾਲਸ ਹੈ ਉਹ ਫੰਬਾ ਲਾਹ ਦੇਵੇਗਾ। ਉਸ ਤੋਂ ਬਾਅਦ 10 ਮਿੰਟਾਂ ਬਾਅਦ ਇਹ ਸਪਰੇਅ ਛਿੜਕੋ ਤਾਂ ਤੁਹਾਡੀ ਚਮੜੀ ਜੋ ਢਿੱਲੀ ਪੈ ਚੁੱਕੀ ਹੈ ਉਹ ਸਖਤ ਹੋ ਜਾਵੇਗੀ, ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਤੁਹਾਡੀਆਂ ਝੁਰੜੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਬਾਅਦ ਜੇ ਤੁਸੀਂ ਆਪਣੇ ਸਰੀਰ ਨੂੰ ਜ਼ਿਆਦਾ ਉਹ ਕਰਨਾ ਹੈ ਤਾਂ ਸਾਡੇ ਪਾਸ ਇੱਕ ਕਰੀਮ ਹੈ ਫੇਸ ਗਾਰਡ, 15 ਮਿੰਟਾਂ ਬਾਅਦ ਫੇਸ ਗਾਰਡ ਕਰੀਮ ਲਾਓ ਤਾਂ ਤੁਸੀਂ ਦੇਖੋ ਵੀ 10 ਦਿਨਾਂ ਵਿੱਚ ਤੁਹਾਨੂੰ ਕੀ ਰਿਜ਼ਲਟ ਮਿਲਦੇ ਹਨ। ਮੈਂ ਨਹੀਂ ਕਹਿੰਦਾ, ਤੁਸੀਂ ਦੱਸੋਗੇ, ਮੈਂ ਤੁਹਾਥੋਂ ਪੁੱਛਣਾ ਚਾਹੁੰਦਾ ਹਾਂ ਵੀ ਮੇਰੀ ਮੈਡੀਸਨ ਦੇ ਕੀ ਰਿਜ਼ਲਟ ਹਨ।
ਜੀ, ਤੇ ਜਿਨ੍ਹਾਂ ਨੇ ਡਾਕਟਰ ਸਾਹਿਬ ਦੀ ਇਹ ਨੁਸਖੇ ਫਾਰਮੂਲੇ ਇਸਤੇਮਾਲ ਕੀਤੇ ਨੇ, ਉਹ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣ। ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਜਦੋਂ ਤੱਕ ਅਸੀਂ ਕੋਈ ਚੀਜ਼ ਇਸਤੇਮਾਲ ਕਰਦੇ ਹਾਂ ਤੇ ਉਦੋਂ ਤੱਕ ਉਹਦਾ ਰਿਜ਼ਲਟ ਜਿਹੜਾ ਉਹ ਆਈ ਜਾ ਰਿਹਾ, ਤੇ ਮਤਲਬ ਇਹ ਤਾਂ ਨਹੀਂ ਹੋਊਗਾ ਵੀ ਜਿਨ੍ਹਾਂ ਨੇ ਇਹ ਇਸਤੇਮਾਲ ਕੀਤਾ, ਚਾਹੇ ਤੁਹਾਡਾ ਫੇਸ ਗਾਰਡ ਹੈ ਜਾਂ ਤੁਹਾਡੀ ਕਰੀਮ ਹੈ ਜਾਂ ਤੁਹਾਡਾ ਇਹ ਸਪਰੇਅ ਹੈਗਾ, ਵੀ ਜਿੰਨੀ ਦੇਰ ਤੇ ਇਸਤੇਮਾਲ ਕੀਤਾ ਉਨੀ ਦੇਰ ਤੇ ਚਿਹਰਾ ਦਗ ਦਗ ਕਰਦਾ ਰਿਹਾ, ਗੁਲਾਬ ਦੇ ਫੁੱਲਾਂ ਵਾਂਗੂ ਹੋ ਗਿਆ, ਤੇ ਜਦੋਂ ਛੱਡਤਾ ਉਸ ਤੋਂ ਬਾਅਦ ਤਾਂ ਨਹੀਂ ਕੋਈ ਸਾਈਡ ਇਫੈਕਟ ਹੋਣੇ ਵੀ ਫਿਰ ਉਸੇ ਰੂਪ 'ਚ ਚਲਿਆ ਜਾਵੇ?
ਇਹਨਾਂ ਦਵਾਈਆਂ ਦੇ ਨਾਲ ਨਾਲ ਜਿਹੜੇ ਸਾਡੇ ਅੰਦਰੂਨੀ ਬਿਮਾਰੀ ਹੈ, ਲੀਵਰ ਦੇ ਵਿੱਚ ਗਰਮੀ ਹੈ, ਮਿਹਦੇ ਦੇ ਵਿੱਚ ਕੋਈ ਤੱਤ ਪੈਦਾ ਹੋਏ ਹੋਏ ਹਨ ਦੂਸ਼ਿਤ, ਉਹਨਾਂ ਦਾ ਨਿਵਾਰਨ ਦੇ ਲਈ ਅਸੀਂ ਦੋ ਡਰੋਪ ਬਣਾਏ ਹੋਏ ਹਨ, ਰਿਵਾਈਵਲ 17 ਅਤੇ ਸੋਰਾਇਸਿਸ ਕਿਉਰ।
ਠੀਕ ਹੈ। ਅੱਛਾ ਜੀ, ਠੀਕ,
ਜੇ ਤੁਸੀਂ ਡਰੋਪ ਨਾਲ ਲੈਂਦੇ ਰਹੋਗੇ, ਸਾਡੀ ਮੈਡੀਸਨ ਨੂੰ 3 ਮਹੀਨੇ ਵਰਤੋ, 3 ਮਹੀਨਿਆਂ ਵਿੱਚ ਤੁਹਾਡੇ ਹਰ ਰੋਗ ਨੂੰ ਨਿਵਰਤੀ ਮਿਲ ਜਾਵੇਗੀ, ਰੋਗ ਬਿਲਕੁਲ ਠੀਕ ਹੋ ਜਾਏਗਾ। ਉਸ ਤੋਂ ਬਾਅਦ ਦਵਾਈ ਖਾਣ ਦੀ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਇਸ ਵੇਲੇ ਮਾਡਰਨ ਮੈਡੀਕਲ ਜਿਹੜੀ ਟਰੀਟਮੈਂਟ ਹੈਗਾ, ਕੋਈ ਕਰੀਮਾਂ, ਕੋਈ ਫੇਸ਼ੀਅਲ, ਕੋਈ ਹੋਰ, ਇਹਦਾ ਚਮੜੀ ਨੂੰ ਕੋਈ ਨੁਕਸਾਨ ਤਾਂ ਨਹੀਂ ਜੀ ਹੁੰਦਾ?
ਕਈ ਵਾਰ ਅਸੀਂ ਅਖਬਾਰਾਂ ਵਿੱਚ ਐਡ ਦੇਖਦੇ ਹਾਂ ਵੀ ਆਹ ਫਲਾਣੀ ਕਰੀਮ ਲਾਓ, ਤੁਹਾਡਾ ਚਿਹਰਾ ਬਿਲਕੁਲ ਠੀਕ ਹੋ ਜਾਏਗਾ, ਪਰੰਤੂ ਜਦੋਂ ਲੋਕ ਲਾਉਂਦੇ ਹਨ, ਲਗਾਤਾਰ ਵਰਤਦੇ ਹਨ, ਤਾਂ ਉਹਨਾਂ ਦਾ ਚਿਹਰਾ ਲਾਲ ਹੋ ਜਾਂਦਾ ਹੈ ਜਾਂ ਕਾਲਾ ਪੈ ਜਾਂਦਾ ਹੈ। ਉਹ ਦਵਾਈ ਦੇ ਸਾਈਡ ਇਫੈਕਟ ਹੋ ਰਹੇ ਹਨ, ਕਿਉਂਕਿ ਉਹਨਾਂ ਵਿੱਚ ਬਹੁਤ ਜ਼ਿਆਦਾ ਕੈਮੀਕਲ ਭਰੇ ਹੋਏ ਹਨ ਜਿਹੜੇ ਸਾਡੇ ਸਰੀਰ ਨੂੰ, ਚਮੜੀ ਨੂੰ ਖਤਮ ਕਰ ਰਹੇ ਹਨ।
ਨਹੀਂ, ਇਹਨਾਂ 'ਚ ਕੋਈ ਕੈਮੀਕਲ ਨਹੀਂ ਜੀ?
ਸਾਡੀ ਮੈਡੀਸਨ ਦੇ ਵਿੱਚ ਕੋਈ ਕੈਮੀਕਲ ਨਹੀਂ। ਜੇ ਕੋਈ ਵਿਅਕਤੀ ਸਾਬਤ ਕਰ ਦੇ ਵੀ ਇਹਨਾਂ ਵਿੱਚ ਕੋਈ ਕੈਮੀਕਲ ਹੈ ਜਾਂ ਕੋਈ ਐਲੋਪੈਥੀ ਮੈਡੀਸਨ ਹੈ, ਤਾਂ ਮੈਂ ਸਾਰੀ ਜ਼ਿੰਦਗੀ ਉਹਦਾ ਪਾਣੀ ਭਰਨ ਨੂੰ ਤਿਆਰ ਹਾਂ।
ਕਿਆ ਬਾਤ ਹੈ, ਬਹੁਤ ਵੱਡਾ ਦਾਅਵਾ ਡਾਕਟਰ ਸਾਹਿਬ ਦਾ, ਕਹਿਣਾ ਹੈ ਕਿ ਜਿਹੜਾ ਇਹਨਾਂ ਦੇ ਨੁਸਖੇ ਫਾਰਮੂਲੇ ਬਣਾਏ ਹੁੰਦੇ ਨੇ ਉਹ ਬਿਲਕੁਲ ਨੈਚੁਰਲ ਨੇ ਔਰ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੈਮੀਕਲ ਜਿਹੜਾ ਉਹ ਨਹੀਂ ਹੁੰਦਾ। ਔਰ ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈ, ਅੱਜ ਕੱਲ੍ਹ ਨਾ ਜੀ ਐਡਾਂ ਬੜੀਆਂ ਚੱਲਦੀਆਂ ਨੇ, ਉਹ ਕਹਿੰਦੇ ਜੀ ਰਾਤੋਂ ਰਾਤ ਗੋਰੇ ਹੋ ਜਾਓ, ਰਾਤੋਂ ਰਾਤ ਤੁਹਾਡਾ ਰੰਗ ਸਫੈਦ ਹੋ ਜਾਊ, ਰਾਤੋਂ ਰਾਤ ਤੁਹਾਡਾ ਜਿਹੜਾ ਚਿਹਰਾ ਇੱਕ ਵਾਰ ਲਗਾਓ। ਮਤਲਬ ਹਾਲਾਤ ਤਾਂ ਇੱਥੇ ਤੱਕ ਆ ਗਏ ਨੇ, ਉਹ ਕਹਿੰਦੇ ਨੇ ਵੀ ਜੇ ਤੁਸੀਂ ਵਿਆਹ ਜਾਣਾ ਹੈ ਤਾਂ ਵਿਆਹ ਵਾਸਤੇ ਵੀ 2 ਮਿੰਟਸ ਰੈਡੀ ਫੇਸ਼ੀਅਲ ਕਿੱਟ ਹੈ। ਉਹਦਾ ਕਿੰਨਾ ਕੁ ਨੁਕਸਾਨ, ਉਹ ਵੀ ਸਾਨੂੰ ਸਮਝਾ ਦਿਓ ਜੀ, ਜਦੋਂ ਕੈਮੀਕਲ ਸਾਡੇ ਅੰਦਰ ਜਾਂਦੇ ਨੇ।
ਦੇਖੋ, ਨੁਕਸਾਨ ਤਾਂ ਹੁਣ ਲੋਕ ਆਪ ਹੀ ਦੱਸਦੇ ਨੇ ਵੀ ਉਹਨਾਂ ਦੇ ਕੀ ਨੁਕਸਾਨ ਨੇ, ਮੇਰੇ ਮੂੰਹ ਚੋਂ ਕਾਹਨੂੰ ਕਹਾਉਣੇ ਹੋ, ਕਿਉਂਕਿ ਕਈ ਵਾਰ ਨਿੰਬੂ ਦਾ ਪਾਣੀ ਵੀ ਲੋਕ ਯੂਜ਼ ਕਰਦੇ ਨੇ, ਨਿੰਬੂ ਵੀ ਚਿਹਰੇ 'ਤੇ ਲਾਉਂਦੇ ਨੇ, ਜੋ ਇੱਕ ਨੁਕਸਾਨ ਦਾ ਇੱਕ ਹੈ।
ਠੀਕ ਹੈ,
ਜੇ ਤੁਸੀਂ ਉਹਨੂੰ ਲਗਾਤਾਰ ਲਾਉਂਦੇ ਰਹੋਗੇ ਤਾਂ ਨਿੰਬੂ ਦਾ ਪਾਣੀ ਵੀ ਤੁਹਾਨੂੰ ਨੁਕਸਾਨ ਦੇਵੇਗਾ, ਕਿਉਂਕਿ ਉਹਦੇ ਵਿੱਚ ਐਸਿਡ ਹੁੰਦਾ ਹੈ।
ਨਿੰਬੂ ਨੂੰ। ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿਹੜੇ ਲੋਕ ਇਸ ਵੇਲੇ ਬੈਠੇ ਤੁਹਾਨੂੰ ਵੇਖ ਰਹੇ ਨੇ ਤੇ ਉਹ ਕਹਿੰਦੇ ਨੇ ਵੀ ਨਹੀਂ, ਸਾਨੂੰ ਤੇ ਡਾਕਟਰ ਸਾਹਿਬ ਆਪਣੇ ਤਜਰਬਿਆਂ ਦੇ ਵਿੱਚੋਂ ਜਿੰਨੇ ਕੁ ਪੁਰਾਣੇ ਇਹ ਇਲੈਕਟ੍ਰੋ ਹੋਮਿਓਪੈਥ ਦੀ ਪ੍ਰੈਕਟਿਸ ਕਰ ਰਹੇ ਨੇ, ਕੋਈ ਐਸਾ ਨੁਸਖਾ, ਐਸਾ ਫਾਰਮੂਲਾ ਸਾਨੂੰ ਦਿਓ ਕਿ ਸਾਨੂੰ ਇਹਨਾਂ ਦੀ ਲੋੜ ਨਾ ਪਵੇ, ਜਿਨ੍ਹਾਂ ਨੇ ਇਹ ਨਹੀਂ ਲੈਣਾ, ਜਾਂ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲ ਟਾਈਮ ਹੈਗਾ, ਪੈਸਾ ਨਹੀਂ ਹੈਗਾ। ਚਲੋ ਇਹ ਉਹਨਾਂ ਲੋਕਾਂ ਵਾਸਤੇ ਵੀ ਜਿਹੜੇ ਕਹਿੰਦੇ ਨੇ ਸਾਡੇ ਕੋਲ ਪੈਸੇ ਠੀਕ ਠਾਕ ਹੈਗੇ ਨੇ ਪਰ ਸਾਡੇ ਕੋਲ ਟਾਈਮ ਨਹੀਂ ਇਸ ਚੀਜ਼ਾਂ ਵਾਸਤੇ ਹੁੰਦਾ, ਨੁਸਖਿਆਂ ਵਾਸਤੇ, ਤੇ ਜਿਹੜੇ ਕਹਿੰਦੇ ਨੇ ਸਾਡੇ ਕੋਲ ਟਾਈਮ ਹੈ, ਸਾਨੂੰ ਕੋਈ ਨੁਸਖਾ ਫਾਰਮੂਲਾ ਦੇਵੋ, ਸਾਡੇ ਜਿਹੜੇ ਦਾਗ ਪੈ ਰਹੇ ਨੇ ਖਾਰਿਸ਼ ਕਰਕੇ ਜੀ, ਉਹ ਅੱਜ ਕੱਲ੍ਹ ਬੜੇ ਚੱਲ ਰਹੇ ਨੇ, ਸਪੋਟਿੰਗ ਹੋ ਰਹੀ ਹੈ, ਬਲੈਕ ਬਲੈਕ ਖਾਰਿਸ਼ ਹੋਈ, ਖਾਰਿਸ਼ ਹੋਣ ਤੋਂ ਬਾਅਦ ਉਹ ਕਾਲੇ ਕਾਲੇ ਧੱਬੇ ਜਿਹੇ ਹੋ ਗਏ ਜੀ, ਚਾਹੇ ਉਹ ਪਿੰਡੇ ਤੇ ਹੋਣ ਚਾਹੇ ਲੱਤਾਂ ਤੇ ਹੋਣ, ਖਾਸ ਕਰਕੇ ਉਹਨਾਂ ਦਾ ਹੱਲ ਫਿਰ ਕੀ ਹੈ ਤੁਹਾਡੇ ਮੁਤਾਬਕ?
ਦੇਖੋ, ਇਲੈਕਟ੍ਰੋਪੈਥੀ ਮੈਡੀਸਨ ਨੂੰ ਬਣਾਉਣਾ ਆਮ ਲੋਕਾਂ ਦੇ ਵੱਸ ਦਾ ਰੋਗ ਨਹੀਂ।
ਠੀਕ ਹੈ,
ਮੈਂ ਉਹਨਾਂ ਨੂੰ ਦੱਸ ਰਿਹਾ ਕਿ ਇੱਕ ayurveda ਦਾ ਨੁਸਖਾ, ਜੋ ਜਮੀ ਛੋਟਾ ਜਿਹਾ ਨੁਸਖਾ ਹੈ, ਜਿਵੇਂ ਕਿ ਤਾਰੇ ਮੀਰੇ ਦਾ ਤੇਲ ਲਓ, ਉਹਦੇ ਵਿੱਚ ਗੰਧਕ ਰਸਾਇਣ ਮਿਕਸ ਕਰੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਆਮ ਤੌਰ 'ਤੇ ਮੈਂ ਇਹ ਦੱਸ ਕੇ ਛੱਡ ਦੂੰਗਾ ਵੀ ਤਾਰੇ ਮੀਰੇ ਦਾ ਤੇਲ ਲਓ ਅਤੇ ਗੰਧਕ ਰਸਾਇਣ ਮਿਕਸ ਕਰੋ, ਪਰੰਤੂ ਇਹ ਨਹੀਂ ਦੱਸਦਾ ਕੋਈ ਵੀ ਵਿਅਕਤੀ ਵੀ ਕਿੰਨੀ ਮਿਕਸ ਕਰੀਏ, ਕੀ ਹੋਵੇ।
ਹਾਂਜੀ ਹਾਂ,
ਮੈਂ ਦੱਸ ਰਿਹਾ ਕਿ 100 ਗ੍ਰਾਮ ਤਾਰੇ ਮੀਰੇ ਦਾ ਤੇਲ ਨਾਲ 1 ਤੋਲਾ ਗੰਧਕ ਰਸਾਇਣ ਨੂੰ ਮਿਕਸ ਕਰਕੇ ਤੁਸੀਂ ਜਿੱਥੇ ਵੀ ਤੁਹਾਡੇ ਖਾਰਸ਼ ਹੋ ਰਹੀ ਹੈ, ਕੋਈ ਵੀ ਚਮੜੀ ਦਾ ਰੋਗ ਹੈ, ਭਾਵੇਂ ਉਹ ਦੱਦ ਹੈ, ਭਾਵੇਂ ਉਹ ਚੰਬਲ ਹੈ, ਲਗਾਤਾਰ ਤੁਸੀਂ ਲਾਉਂਦੇ ਰਹੋ ਤਾਂ ਤੀਜੇ ਦਿਨ ਤੁਹਾਨੂੰ ਰਿਜ਼ਲਟ ਮਿਲਣੇ, ਤੁਹਾਡੀ ਖਾਰਸ਼ ਖਤਮ ਹੋਣੀ ਸ਼ੁਰੂ ਹੋ ਜਾਵੇਗੀ।
ਠੀਕ ਹੈ,
ਇਹ ਆਪਣੇ ਘਰੇ ਬਣਾਓ ਅਤੇ ਇਹਨੂੰ ਵਰਤ ਕੇ ਦੇਖੋ। ਮੈਨੂੰ ਨਾਲ ਨਾਲ ਇਹ ਦੱਸੋ ਵੀ ਕੀ ਤੁਸੀਂ ਠੀਕ ਹੋਏ। ਮੈਂ ਗਲਤ ਬੋਲਦਾ ਤਾਂ ਕੋਠੇ 'ਤੇ ਚੜ੍ਹ ਕੇ ਕੂਕੋ ਵੀ ਡਾਕਟਰ ਸਾਹਿਬ ਗਲਤ ਨੇ। ਜੇ ਮੈਂ ਠੀਕ ਹਾਂ ਤਾਂ ਤੁਸੀਂ ਕਹੋ ਵੀ ਇਹ ਠੀਕ ਨੇ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਹਾਡੀ ਜਿਹੜੀ ਇਹ ਕਰੀਮ ਵੀ ਉਹ ਕੰਮ ਕਰ ਸਕਦੀ ਹੈ ਤਾਰਾ ਮੀਰੇ ਵਾਲਾ?
ਨਹੀਂ, ਇਹਦੇ 'ਚ ਤਾਰੇ ਮੀਰੇ ਦਾ ਕੋਈ ਉਸ ਅੰਸ਼ ਨਹੀਂ।
ਨਹੀਂ, ਜਿਸ ਤਰੀਕੇ ਨਾਲ ਤਾਰੇ ਮੀਰੇ ਦਾ ਤੇਲ ਦਾ ਇਫੈਕਟ ਹੋਏਗਾ, ਮੈਂ ਇਹ ਪੁੱਛਣਾ ਸਵਾਲ, ਉਸ ਤਰੀਕੇ ਦਾ ਕੰਮ ਕਰੇਗੀ ਇਹ?
ਇਹ ਹਾਂ ਕੰਮ ਕਰੂ, ਇਹ ਚਿਹਰੇ ਵਾਸਤੇ ਹੈ, ਚਿਹਰੇ 'ਤੇ ਲਾਉਣ ਵਾਸਤੇ ਹੈ, ਨਾ ਕਿ ਉਹਦੇ ਵਾਸਤੇ।
ਠੀਕ ਹੈ, ਠੀਕ ਹੈ। ਤੇ ਫਿਰ ਉਹਦੇ ਵਾਸਤੇ ਕੀ ਨੁਸਖਾ ਜੀ ਤੁਹਾਡੇ ਕੋਲ? ਅਗਰ ਕਿਸੇ ਦੇ ਕੋਈ ਦਾਦ, ਖਾਜ, ਖੁਜਲੀ, ਚੰਬਲ ਵਗੈਰਾ ਹੋ ਜਾਵੇ, ਉਹ ਕਿਵੇਂ ਠੀਕ ਕਰਦੇ ਹੋ?
ਜੋ ਮਤਲਬ ਤੁਹਾਨੂੰ ਇਹੀ ਦੱਸਿਆ ਨਾ ਵੀ ਸਾਰੇ ਸਰੀਰ ਦੇ ਉੱਤੇ ਕਿਤੇ ਵੀ ਖਾਰਸ਼ ਹੈ ਤਾਂ ਉੱਥੇ ਤਾਰੇ ਮੀਰੇ ਦਾ ਤੇਲ ਤੇ ਗੰਧਕ ਰਸਾਇਣ ਨੇ ਕੰਮ ਕਰਨਾ ਹੀ ਕਰਨਾ ਹੈ।
ਠੀਕ ਹੈ, ਕਰਨੀ ਕਰ,
ਭਾਵੇਂ ਉਹਦੇ ਨਿਸ਼ਾਨ ਨੇ, ਭਾਵੇਂ ਉਹਦੇ ਫੁੰਸੀਆਂ ਨੇ, ਭਾਵੇਂ ਉਹਦੇ ਖਾਰਸ਼ ਹੋ ਰਹੀ ਹੈ, ਭਾਵੇਂ ਐਗਜ਼ੀਮਾ ਹੋ ਰਿਹਾ, ਭਾਵੇਂ ਉਹ ਸੋਰਾਇਸਿਸ ਹੈ, ਤੁਸੀਂ ਰਿਜ਼ਲਟ ਦੇਖੋ ਵੀ ਇਹਦਾ 3 ਦਿਨਾਂ ਵਿੱਚ ਕੀ ਮਿਲਦਾ ਹੈ।
ਠੀਕ ਹੈ, ਕਿਆ ਬਾਤ ਹੈ। ਤੇ ਫਿਰ ਜਿਹੜੇ ਕਹਿੰਦੇ ਨਹੀਂ ਅਸੀਂ ਤਾਰਾ ਮੀਰੇ ਦਾ ਤੇਲ ਨਹੀਂ ਲਾਉਣਾ, ਸਾਨੂੰ ਤਾਂ ਡਾਕਟਰ ਸਾਹਿਬ ਤੁਸੀਂ ਅਸੀਂ ਨਹੀਂ ਕੋਈ ਕੰਮ ਕਰਨਾ, ਸਾਨੂੰ ਤਾਂ ਡਾਕਟਰ ਸਾਹਿਬ ਹੀ ਠੀਕ ਕਰਨ, ਫਿਰ ਉਹਨਾਂ ਵਾਸਤੇ ਕੀ ਹੱਲ ਹੈ ਜੀ?
ਫਿਰ ਉਹਨਾਂ ਵਾਸਤੇ ਉਹ ਮੇਰੇ ਨਾਲ ਸੰਪਰਕ ਕਰਨ, ਅਸੀਂ ਮਤਲਬ ਮੇਰੇ ਮੋਬਾਈਲ 'ਤੇ ਦੱਸਣ, ਰੋਗ ਦੱਸ ਕੇ ਆਪਦੀ ਦਵਾਈ ਮੰਗਾਉਣ, ਅਸੀਂ ਬਾਈ ਡਾਕ ਜਾਂ ਬਾਈ ਕੋਰੀਅਰ ਉਹਨਾਂ ਨੂੰ ਭੇਜ ਦੇਵਾਂਗੇ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਹ ਤੁਸੀਂ ਕਿੱਥੇ ਬੈਠੇ ਹੋ ਜੀ, ਅਗਰ ਕਿਸੇ ਨੇ 1 to 1 ਮਿਲਣਾ ਹੋਵੇ ਤੁਹਾਨੂੰ?
ਮੈਂ ਅਕਾਲ ਅਕੈਡਮੀ ਰੋਡ, ਗੁਰਦੁਆਰਾ ਨਾਨਕਸਰ ਚੀਮਾ ਦੇ ਨਾਲ ਬੈਠਾ ਹਾਂ। ਮੇਰੇ ਸਾਹਮਣੇ ਮਾਲਵਾ ਗ੍ਰਾਮੀਣ ਬੈਂਕ ਵੀ ਚੱਲ ਰਿਹਾ ਹੈ।
ਠੀਕ ਹੈ,
ਇਸ ਥਾਂ 'ਤੇ ਤੁਸੀਂ ਆਓ ਅਤੇ ਨਾ ਮੇਰੇ ਨਾਲ ਸੰਪਰਕ ਕਰੋ। ਸੰਪਰਕ ਮੇਰਾ ਨੰਬਰ ਹੈਗਾ 9816984107।
ਠੀਕ ਹੈ,
ਦੁਬਾਰਾ ਬੋਲਦਾ ਹਾਂ, 9816984107।
ਠੀਕ ਹੈ। ਤੇ ਟਾਈਮਿੰਗ ਕੀ ਰਹਿੰਦੀ ਡਾਕਟਰ ਸਾਹਿਬ ਤੁਹਾਨੂੰ ਮਿਲਣ ਦੀ?
ਸਵੇਰੇ 9 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ।
ਸ਼ਾਮ ਦੇ 6 ਵਜੇ ਤੱਕ। ਤੇ ਕੋਈ ਛੁੱਟੀ ਵਾਲੇ ਦਿਨ ਕੋਈ ਛੁੱਟੀ ਤਾਂ ਨਹੀਂ ਹੈ ਸਰ 24/7 ਨੂੰ?
ਐਤਵਾਰ ਨੂੰ ਮੇਰੀ ਛੁੱਟੀ ਹੁੰਦੀ ਹੈ, ਕਿਉਂਕਿ ਐਤਵਾਰ ਨੂੰ ਮੇਰਾ ਟੂਰ ਹੁੰਦਾ ਹੈ ਮਾਨਸਾ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਤੇ ਥੋੜਾ ਬਹੁਤ ਇਹਨਾਂ ਬਾਬਤ ਵੀ ਦੱਸ ਦਿਓ ਡਾਕਟਰ ਸਾਹਿਬ, ਇਹ ਤੁਸੀਂ ਰੱਖੀਆਂ ਹੋਈਆਂ ਨੇ, ਇਹਦੇ ਬਾਬਤ ਇਹ ਕੀ ਚੀਜ਼ ਹੈਗੀਆਂ ਨੇ ਜੀ, ਇਹ ਕੀ ਕੰਮ ਕਰਦੀਆਂ ਨੇ?
ਇਹ ਜੜੀਆਂ ਬੂਟੀਆਂ ਤੋਂ ਸੀਰਪ ਬਣਾਏ ਹੋਏ ਨੇ, ਉਹਨਾਂ ਦਾ ਰਸ ਕੱਢ ਕੇ ਸੀਰਪ, ਮਤਲਬ ਅੱਜ ਕੱਲ੍ਹ ਲੋਕ ਡਿਮਾਂਡ ਕਰਦੇ ਨੇ ਡਾਕਟਰ ਸਾਹਿਬਾਨ ਵੀ ਸਾਨੂੰ ਐਲੋਪੈਥੀ ਦੇ ਵਾਂਗ ਕੋਈ ਸੀਰਪ ਦਿਓ ਜਿਹੜੇ ਕੰਮ ਕਰਨ, ਉਸ ਤਰ੍ਹਾਂ ਦੇ ਸੀਰਪ ਬਣਾਏ ਹੋਏ ਨੇ, ਉਸੇ ਤਰ੍ਹਾਂ ਦੀ ਪੈਕਿੰਗ ਕੀਤੀ ਹੋਈ ਹੈ।
ਅੱਛਾ ਅੱਛਾ।
ਹੁਣ ਅਗਲਾ ਸਟੈਪ ਮੇਰਾ ਇਹ ਹੈ ਵੀ ਆਉਣ ਵਾਲੇ ਅਗਲੇ ਮਹੀਨੇ ਵਿੱਚ ਇਸ ਦੇ ਉੱਪਰ ਚਮੜੀ ਦੇ ਰੋਗਾਂ ਵਾਸਤੇ ਇੱਕ ayurveda ਦੇ ਵਿੱਚ ਨਵਾਂ ਕਨਸੈਪਟ ਲੈ ਕੇ ਆ ਰਹੇ ਹਾਂ, ਜਿਸ ਦਾ ਨਾਮ ਹੈ ਡੀਟੌਕਸ ਡਰਾਈਵ ਸੀਰਪ ਆ ਰਿਹਾ ਹੈ, ਜਿਹੜਾ ਤੁਹਾਨੂੰ 4 ਦਿਨਾਂ ਵਿੱਚ ਰਿਜ਼ਲਟ ਦੇ ਦੇਵੇਗਾ।
ਹੂੰ ਹੂੰ
ਉਹਦੇ ਵਾਸਤੇ ਨਾਲ ਨਾਲ ਅਸੀਂ ਕੈਂਸਰ ਵਾਸਤੇ, ਨਾਲ ਨਾਲ HIV AIDS ਵਾਸਤੇ, ਨਾਲ ਨਾਲ ਫਲਵੈਰੀ ਵਾਸਤੇ, ਨਾਲ ਨਾਲ ਆਪਣਾ ਜੋ ਸੰਗ੍ਰਹਿਣੀ ਹੁੰਦੀ ਹੈ, ਬਾਰ-ਬਾਰ ਬੰਦਾ ਫਲੱਸ਼ ਜਾਂਦਾ, ਉਹਦੇ ਵਾਸਤੇ ਸਾਡੇ ਪ੍ਰੋਡਕਟ ayurveda ਵਿੱਚ ਵੀ ਆ ਰਹੇ ਹਨ, ਜੋ ਤੁਹਾਨੂੰ ਹਰ ਤੀਜੇ ਦਿਨ ਰਿਜ਼ਲਟ ਦੇ ਦੇਣਗੇ।
ਹਾਂਜੀ ਹਾਂਜੀ, ਦੇ ਦੇਣਗੇ। ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬੜੀ ਡੂੰਘੀ ਜਾਣਕਾਰੀ ਹੈਗੀ ਔਰ ਬਹੁਤ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਡਾਕਟਰ ਸਾਹਿਬ ਨੇ ਜਿਹੜੀ ਵੀ ਗੱਲ ਉਹ ਆਪਣੀ ਰੱਖੀ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਅਸੀਂ ਕੋਈ ਐਲੋਪੈਥੀ ਵਾਲੇ ਪਾਸੇ ਨੂੰ, ਸਰਜਰੀ ਦੀ ਉਹਨਾਂ ਦੀ ਤਾਰੀਫ ਕੀਤੀ ਹੈ ਕਿ ਸਰਜਰੀ ਫੀਲਡ ਦੇ ਵਿੱਚ ਜਿਹੜਾ ਐਲੋਪੈਥੀ ਦਾ, ਮਾਡਰਨ ਐਲੋਪੈਥੀ ਮੈਡੀਕਲ ਸਾਇੰਸ ਦਾ ਕੋਈ ਤੋੜ ਨਹੀਂ ਹੈ, ਲੇਕਿਨ ਜਦੋਂ ਅਸੀਂ ਕ੍ਰੋਨਿਕਲ ਫੀਲਡ ਦੇ ਵਿੱਚ ਚਲੇ ਜਾਈਏ, ਸਾਡੀਆਂ ਬਿਮਾਰੀਆਂ ਪੁਰਾਣੀਆਂ ਹੋ ਜਾਣ, ਜਾਂ ਅਸੀਂ ਕਹਿ ਲਈਏ ਕਿ ਹਰ ਪਾਸੇ ਤੋਂ ਜਦੋਂ ਸਾਡੇ ਹੱਥ ਖੜੇ ਹੋ ਜਾਣ, ਡਾਕਟਰਾਂ ਦੇ ਪੈਰ ਵੀ ਖੜੇ ਹੋ ਜਾਣ, ਤਾਂ ਉਸ ਵੇਲੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬਣਾਏ ਗਏ ਨੁਸਖੇ, ਫਾਰਮੂਲੇ ਇਲੈਕਟ੍ਰੋ ਹੋਮਿਓਪੈਥੀ ਦੇ ਖਾਸ ਕਰਕੇ ਬੜੇ ਕਾਰਗਰ ਸਾਬਿਤ ਹੁੰਦੇ ਨੇ, ਕਿਉਂਕਿ ਇਸ ਤਰ੍ਹਾਂ ਦੇ ਤਜਰਬੇ, ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਅਸੀਂ ਕਹਿ ਲਈਏ ਕਿ ਬਿਮਾਰੀਆਂ ਲੋਕਾਂ ਦੇ ਡਾਕਟਰ ਸਾਹਿਬ ਨੇ ਠੀਕ ਕੀਤੀਆਂ ਨੇ, ਜਿਨ੍ਹਾਂ ਨੂੰ ਮੈਂ ਖੁਦ ਜਾਣਦਾ, ਔਰ ਬਹੁਤ ਚੰਗੇ ਤਰੀਕੇ ਨਾਲ ਮੁੜ ਕੇ ਉਹਨਾਂ ਨੂੰ ਉਹ ਦਿੱਕਤਾਂ ਪਰੇਸ਼ਾਨੀਆਂ ਕਦੇ ਲਾਈਫ ਦੇ ਵਿੱਚ ਮੁੜ ਕੇ ਹੋਈਆਂ ਹੀ ਨਹੀਂ। ਡਾਕਟਰ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਬੜੇ ਕੀਮਤੀ ਸਮੇਂ 'ਚ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਜੀ ਜੀ। ਸੋ ਇਹ ਸਨ ਡਾਕਟਰ BSK, ਜਿਨ੍ਹਾਂ ਨੂੰ ਅਸੀਂ ਭੀਮ ਸੈਨ ਕਾਂਸਲ ਸਾਹਿਬ, ਜਿਨ੍ਹਾਂ ਨੇ ਸਾਰੀਆਂ ਚੀਜ਼ਾਂ ਨੂੰ ਬੜੀ ਸਪਸ਼ਟਤਾ ਦੇ ਨਾਲ ਤੁਹਾਡੇ ਨਾਲ ਸਾਂਝਾ ਕੀਤਾ, ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਖਾਜ, ਖੁਜਲੀ, ਫਿੰਸੀਆਂ, ਦਾਦ, ਚੰਬਲ, ਈਵਨ ਕਿ ਉਹਨਾਂ ਨੇ ਇੱਥੇ ਤੱਕ ਕਿਹਾ ਕਿ 3 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਆਉਣਾ। ਤਾਰਾ ਅਮੀਰੇ ਦਾ ਜਿਹੜਾ ਤੇਲ ਹੈਗਾ ਉਹਦੇ ਵਿੱਚ ਅਗਰ ਅਸੀਂ ਗੰਧਕ ਪਾ ਕੇ ਲਗਾਉਣੇ ਆ ਤਾਂ ਆਉਣਾ ਲਾਜ਼ਮੀ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕਮੈਂਟ ਕਰਕੇ ਫਿਰ ਦੱਸ ਜ਼ਰੂਰ ਦਿਓ ਫਰਕ ਕਿੰਨਾ ਕੁ ਪਿਆ। ਧੰਨਵਾਦ।